ਆਪਦੀ ਮੰਮੀ ਨੂੰ ਵੇਖ, ਮਰ ਗਿਆ ਜਾ ਕੇ ਤੇ ਕੀ ਮਾਰਤਾ ਤੂੰ?
ਦੇ ਫੱਤੀ ਕੰਦ ਪਿਆ ਬਾਬਾ ਬਲਕਾ ਦੇ ਸਾਲਾ ਤੇ ਤੂੰ ਮੈਂ ਕਰੇ।
ਆ ਮੂੰਹ ਦੇ ਬਾਹਰ ਨੂੰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਗੱਲ ਕਰਦੇ ਹਾਂ ਸੋਸ਼ਲ ਮੀਡੀਆ ਤੇ ਵਾਇਰਲ mukh mantri ਦੇ ਬਾਰੇ। ਤੁਹਾਨੂੰ ਦੱਸ ਦਈਏ ਕਿ ਕੱਲ ਜਿਹੜਾ ਰੌਲਾ ਪਿਆ ਸੀ mukh mantri ਦਾ, ਜਿੱਥੇ ਪੁਲਿਸ ਵਾਲੇ ਕੁੱਟਦੇ ਨਜ਼ਰ ਆ ਰਹੇ ਸਨ mukh mantri ਨੂੰ, ਤੇ ਪੁਲਿਸ ਵਾਲਿਆਂ ਨੇ ਦੱਸਿਆ ਸੀ ਕਿ ਪਿੰਡ ਦੇ ਵਿੱਚ ਲੋਕਾਂ ਨੂੰ ਤੰਗ ਕਰ ਰਿਹਾ ਸੀ, ਲੋਕਾਂ ਦੇ ਰੋੜੇ ਵੱਟੇ ਮਾਰ ਰਿਹਾ ਸੀ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਪੁਲਿਸ ਵਾਲਿਆਂ ਦੀ ਇਹ ਗੱਲ ਬਿਲਕੁਲ ਸਹੀ ਸੀ, mukh mantri ਅਜਿਹੀਆਂ ਹਰਕਤਾਂ ਕਰ ਰਿਹਾ ਸੀ। ਇਹ ਵੀਡੀਓ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ, ਇਹ ਇਸ ਗੱਲ ਦਾ ਪ੍ਰੂਫ ਹੈ। ਹੁਣ mukh mantri ਦੀ ਵੀਡੀਓ ਵੀ ਸਾਹਮਣੇ ਆ ਚੁੱਕੀ ਹੈ, ਜਿਸ ਦੇ ਕਾਰਨ ਹੀ ਪੁਲਿਸ ਵਾਲੇ ਉਸ ਨੂੰ ਸਮਝਾਉਣ ਦੇ ਲਈ ਆਏ ਸਨ। ਹੋ ਸਕਦਾ ਹੈ mukh mantri ਦੇ ਵੱਲੋਂ ਪੁਲਿਸ ਵਾਲਿਆਂ ਨਾਲ ਬਦਸਲੂਕੀ ਕੀਤੀ ਗਈ ਹੋਵੇ। ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਦੇ ਵਿੱਚ ਵੀ ਕਿਵੇਂ ਇਹ ਲੱਛਣ ਕਰ ਰਿਹਾ ਹੈ, ਲੱਛਣ ਹੀ ਕਵਾਂਗੇ ਦੋਸਤੋ। ਤੁਸੀਂ ਹੁਣ ਦੇਖਣਾ, ਇਹ ਇੱਕਦਮ ਬੇਹੋਸ਼ ਹੋ ਜਾਂਦਾ ਤੇ ਇੱਕੋ ਦਮ ਇਹ ਉੱਠ ਕੇ ਫਿਰ ਲੋਕਾਂ ਨੂੰ ਗਾਲਾਂ ਕੱਢਣ ਲੱਗ ਜਾਂਦਾ ਹੈ ਤੇ ਹੱਥੋਂ ਪਾਈ ਕਰਨ ਲੱਗ ਜਾਂਦਾ ਹੈ। ਕੀ ਕਹੋਗੇ ਤੁਸੀਂ ਇਸ ਵੀਡੀਓ ਤੇ? ਆਪਣੀ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਲਿਖੋ ਜੀ। ਹੁਣ ਤੁਸੀਂ ਦੇਖੋ ਇਹ ਪੂਰਾ ਵੀਡੀਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਪੰਜਾਬ ਤੇ ਦੇਸ਼ ਦੁਨੀਆ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ, ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦੇਣਾ ਹੈ ਤਾਂ ਕਿ mukh mantri ਦੀ ਸੱਚਾਈ ਵੀ ਲੋਕਾਂ ਨੂੰ ਪਤਾ ਲੱਗ ਸਕੇ।
ਆਪਦੀ ਮੰਮੀ ਨੂੰ ਵੇਖ, ਮਰ ਗਿਆ ਜਾ ਕੇ ਤੇ ਕੀ ਮਾਰਤਾ ਤੂੰ? ਉੱਠ ਤਾਂ ਨੀਵੀਂ ਕਿਉਂ ਤੈਨੂੰ ਉਹਦਾ ਬਾਂਹ ਫੇਰ ਵੇਖ ਜਾ। ਹਾਏ, ਮੇਰੀਆਂ ਤੇ ਲੱਤਾਂ ਕੰਬਣ ਡਈਆਂ। ਕੀ ਪਤਾ ਕੀ ਹੋਇਆ ਇਹਨੂੰ? ਆਪਦੀ ਮਾਂ ਨੇ ਮਾਰਤਾ, ਪਤਾ ਨੀ ਕੀ ਉਹਨੇ, ਉਹ ਵਿਚਾਰੀ ਆਉਣ ਭੱਜ ਗਈ। ਹਾਂ, ਇਹਨੂੰ ਪਹਿਲਾਂ ਬਣਾਉਣੀ ਸੀ। ਰਹਿਣ ਦੇ ਪਿਆ, ਕੋਈ ਨੀ, ਆਪੇ ਆ ਜਾਊ, ਆ ਜਾਊਗਾ। ਆ ਪਰਨਾ ਜਿਹਾ ਪਿਆ ਦੇ ਦੇ।
ਦੇ ਫੱਤੀ ਕੰਦ ਪਿਆ ਬਾਬਾ ਬਲਕਾ
ਚੱਲ ਉਹਨੂੰ ਖੇਤ ਨਾ ਜਾ, ਜਾ ਜਾ ਕੇ ਆਪਣੀ ਤੇ ਅਸੀਂ ਡੱਕਣ ਦਾ ਤੈਨੂੰ, ਚੱਲ।
ਗਰੰਥੀ ਹੈ ਬਾਬਾ ਬਲਕਾ।
ਬੋਲਦਾ ਜ਼ਿਆਦਾ ਵੱਧ ਕਰ। ਆਹੋ।
ਨਹੀਂ ਭੈਣ ਦੇ ਸਾਲਾ ਤੇ ਤੂੰ ਮੈਂ ਕਰੇ।
ਆ ਮੂੰਹ ਦੇ ਬਾਹਰ ਨੂੰ। ਇਹ ਨਾ
ਕਾਲੇ ਛੱਡ ਦੇ।